ਭੈਣ ਜੀ।
ਮੈਨੂੰ ਕਿਹਾ ਕੁਛ?
ਹਾਂਜੀ ਹਾਂਜੀ। ਭੈਣ ਜੀ, ਠੀਕ ਠਾਕ ਜੇ ਤੁਸੀਂ?
ਹਾਂ ਵੀਰੇ, ਪਰ ਵੀਰੇ ਤੂੰ ਕੌਣ?
ਭੈਣ ਜੀ, ਮੈਂ ਇੱਕ ਗੱਲ ਤੁਹਾਨੂੰ ਕਹਿਣੀ।
ਹਾਂ, ਦੱਸੋ ਵੀਰੇ।
ਭੈਣ ਜੀ, ਤੁਸੀਂ ਮੇਰੀ ਨਾ ਭੈਣ ਵਰਗੇ ਲੱਗਦੇ ਜੀ। ਮੇਰੀ ਨਾ ਭੈਣ ਦੀ ਡੈਥ ਹੋ ਗਈ ਆ, ਐਕਸੀਡੈਂਟ ਹੋ ਗਿਆ ਸੀ ਉਹਦਾ, ਪਰ ਤੁਸੀਂ ਸੇਮ ਟੂ ਸੇਮ ਉਹਦੇ ਵਰਗੇ ਜੇ।
ਨਾ ਵੀਰੇ, ਤੂੰ ਏਦਾਂ ਮਨ ਜਿਹਾ ਨਾ ਭਰ, ਤੇ ਮੈਨੂੰ ਫਿਰ ਤੇਰੇ ਵੱਲ ਵੇਖ ਕੇ ਹੋਰ ਤਰ੍ਹਾਂ ਲੱਗਦਾ। ਵੀਰੇ, ਤੂੰ ਮੈਨੂੰ ਆਪਣੀ ਭੈਣ ਹੀ ਸਮਝ ਲਾ, ਕੋਈ ਗੱਲ ਨਹੀਂ ਜੇ ਮੇਰੇ ਵਰਗੀ ਲੱਗਦੀ ਸੀ ਤੇ।
ਨਹੀਂ ਭੈਣ ਜੀ, ਪੂਰੀ ਸੇਮ ਟੂ ਸੇਮ ਤੁਹਾਡੇ ਵਰਗੀ। ਮੇਰਾ ਪਤਾ ਕਿੰਨਾ ਪਿਆਰ ਸੀ ਆਪਣੀ ਭੈਣ ਨਾਲ।
ਹਾਂ ਵੀਰੇ, ਭੈਣਾਂ ਨਾਲ ਬਹੁਤ ਪਿਆਰ ਹੁੰਦਾ ਵੀਰਾਂ ਦਾ। ਜਿੰਨਾ ਭੈਣਾਂ ਕਰਦੀਆਂ ਨਾ ਵੀਰਾਂ ਦਾ, ਓਨਾ ਹੀ ਵੀਰ ਕਰਦੇ ਆ। ਸਹੀ ਗੱਲ ਆ ਤੇਰੀ। ਵੀਰੇ, ਮੇਰਾ ਵੀ ਵੀਰ ਬਾਹਰ ਆ ਤੇ ਮੈਨੂੰ ਨਾ ਬੜੀ ਆਪਣੇ ਵੀਰੇ ਦੀ ਯਾਦ ਆਉਂਦੀ ਆ। ਉਹ ਸਾਨੂੰ ਫੋਨ ਤੇ ਵੈਸੇ ਘੱਟ ਵੱਧ ਹੀ ਕਰਦਾ, ਪਰ ਵੀਰਾਂ ਦਾ ਬਹੁਤ ਪਿਆਰ ਆਉਂਦਾ ਭੈਣਾਂ ਨੂੰ ਤੇ ਭੈਣਾਂ ਦਾ ਵੀਰਾਂ ਨੂੰ। ਕੋਈ ਨੀ ਵੀਰੇ, ਤੂੰ ਮਨ ਨਾ ਪਰ, ਏਦਾਂ ਕਿਉਂ ਕਰਦਾ ਵੀਰੇ? ਏਦਾਂ ਨਾ ਕਰ ਤੂੰ।
ਭੈਣ ਮੇਰੀ ਬਾਜ਼ਾਰ 'ਚ ਗਈ ਆਉਂਦੀ ਮੋਪੜ ਤੇ ਐਕਸੀਡੈਂਟ ਹੋ ਗਿਆ, ਵੱਜ ਗਈ ਟਰਾਲੀ ਦੇ ਵਿੱਚ। ਤੇ ਸਾਨੂੰ ਜਦੋਂ ਦੀ ਗਈ, ਸਾਡਾ ਤੇ ਘਰ ਘਰ ਹੀ ਸੁੰਨਾ ਹੋ ਗਿਆ ਸਾਰਾ ਕੁਝ ਹੀ। ਨਾਲ ਹੀ ਲੈ ਗਈ ਸਾਰੀਆਂ ਬਰਕਤਾਂ।
ਵੀਰੇ, ਤੂੰ ਏਦਾਂ ਨਾ ਕਰ। ਵੀਰੇ, ਮੈਨੂੰ ਨਾ ਬੜਾ ਹੋਰ ਤਰ੍ਹਾਂ ਹੋਣਾ, ਮੈਨੂੰ ਤੇ ਫਿਰ ਚੇਤਾ ਜਿਹਾ ਉਹ ਆਈ ਜਾਣਾ ਵਾ। ਤੂੰ ਕਿਉਂ ਇੰਨਾ ਪਰੇਸ਼ਾਨ ਹੋਣ ਡਿਆ? ਜੋ ਰੱਬ ਨੂੰ ਮਨਜ਼ੂਰ ਸੀ ਉਹ ਹੋ ਗਿਆ।
ਭੈਣ ਜੀ, ਤੁਹਾਡਾ ਇਹੋ ਹੀ ਪਿੰਡ ਜੇ?
ਵੀਰ, ਸਾਡਾ ਪਿੰਡ ਤੇ ਲਾਗਲਾ ਵਾ, ਓਦਾਂ ਮੈਂ ਇੱਥੇ ਦਵਾਈ ਲੈਣ ਆਈ ਹਾਂ।
ਭੈਣ ਜੀ, ਮੈਂ ਇੱਥੇ ਬੈਠਾ ਸੀ, ਮੈਂ ਕਿਸੇ ਦਾ ਨਾ ਐਡਰੈਸ ਪੁੱਛਣਾ ਸੀ।
ਡਰੈਸ?
ਆਹ ਨਾ ਵੇਖਿਓ, ਆਹ ਮਲੂਕ ਸਿੰਘ ਦਾ ਘਰ ਆ, ਆਹ ਘਰ ਮੈਂ ਜਾਣਾ ਵਾ। ਇਹ ਇਹਨਾਂ ਦਾ ਘਰ ਮੈਨੂੰ ਦੱਸ ਦਿਓ ਹਾਂ ਜੇ ਤੁਹਾਨੂੰ ਪਤਾ ਤੇ।
ਨਹੀਂ ਨਹੀਂ ਵੀਰ, ਮੈਨੂੰ ਨਹੀਂ ਪਤਾ, ਮੈਂ ਤੇ ਆਹ ਨਾਮ ਹੀ ਨਹੀਂ ਕਦੇ ਸੁਣਿਆ। ਭਾਵੇਂ ਦੂਜੇ ਪਿੰਡ ਹੀ ਰਹਿੰਦੇ ਆ, ਉਹਦਾ ਪਤਾ ਤਾਂ ਸਾਨੂੰ ਇਸ ਪਿੰਡ ਦਾ ਵੀ ਹੈਗਾ, ਪਰ ਮੈਂ ਤੇ ਨਾਂ ਕਦੇ ਸੁਣਿਆ ਹੀ ਨਹੀਂਗਾ।
ਭੈਣ ਜੀ, ਵੇਖ ਲਓ ਜੇ ਪਤਾ ਵਾ ਤੇ ਦੱਸ ਦਿਓ ਹਾਂ। ਮੈਂ ਵੀ ਬਾਹਰੋਂ ਆਇਆ, ਮੈਨੂੰ ਵੀ ਕੁਛ ਨਹੀਂ ਪਤਾ ਇਹ ਪਿੰਡ ਦੇ ਬਾਰੇ।
ਵੀਰੇ, ਕਿਸੇ ਹੋਰ ਨੂੰ ਪੁੱਛ ਲਓ ਫਿਰ, ਸੌਰੀ, ਓਦਾਂ ਮੈਨੂੰ ਨਹੀਂ ਜੇ ਪਤਾ ਇਹ ਪਿੰਡ ਦਾ, ਆਹ ਨਾਂ ਨੂੰ ਦਾ ਕੁਛ ਵੀ।
ਅੱਛਾ ਭੈਣ, ਚਲੋ ਕੋਈ ਨਹੀਂ, ਠੀਕ ਆ।
ਚੰਗਾ ਵੀਰੇ, ਕੋਈ ਨਹੀਂ ਵੀਰੇ, ਤੂੰ ਆਪਣਾ ਖਿਆਲ ਰੱਖੀਂ। ਤੂੰ ਮਨ ਜਿਹਾ ਭਰਿਆ, ਮੈਨੂੰ ਬੜਾ ਹੋਰ ਤਰ੍ਹਾਂ ਲੱਗਿਆ ਤੇਰਾ।
ਭੈਣ, ਗੱਲ ਕੀ ਕਰਦਾ, ਤੇਰੇ ਵੱਲ ਵੇਖ ਕੇ ਮੈਨੂੰ ਮੇਰੀ ਭੈਣ ਅੱਖਾਂ ਅੱਗੇ ਆ ਗਈ।
ਚੱਲ ਕੋਈ ਨਹੀਂ ਵੀਰ।
ਚਲੋ।
ਰੱਬ ਦੀ ਕੀਤੀ, ਆਪਾਂ ਕੀ ਕਰ ਸਕਦੇ ਆਂ। ਚੰਗਾ ਵੀਰੇ।
ਸਤਿ ਸ੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਵੀਰੇ।
ਗੁਰਮੀਤ, ਵੈਸੇ ਚੰਗਾ ਕੀਤਾ ਤੂੰ ਆਪੇ ਆ ਗਈ ਆ। ਮੈਂ ਤੈਨੂੰ ਸੋਚਣ ਡਿਆ ਸੀ ਵੀ ਮੈਂ ਲਿਆਉਣਾ ਜਾ ਕੇ ਚੱਲ।
ਨਹੀਂ, ਮੈਂ ਇਹੀ ਸੋਚਿਆ, ਮੈਂ ਕਿਹਾ ਮੈਂ ਚਲੇ ਜਾਂਦੀ ਆ, ਕੰਮਾਂ ਕਾਰਾਂ 'ਚ ਉਹ ਵੀ ਬਿਜੀ ਨੇ।
ਆਹੋ, ਕੰਮ ਕਾਰ ਤੇ ਵਾਕਈ ਗੱਲ ਹੁਣ ਬਿਜੀ ਤੇ ਹੋਇਆ ਹੀ। ਤੇ
ਪਤਾ ਨਹੀਂ ਤੁਸੀਂ ਰਹਿੰਦੇ ਕਿੱਥੇ ਸੀ, ਬਸ ਫੋਨ ਕਰ ਲਓ 2 ਮਿੰਟ 2 ਮਿੰਟ। ਮੈਂ ਪਤਾ ਨਹੀਂ ਇੰਨੇ ਬਿਜੀ ਹੋ ਗਏ ਕੰਮ ਤੇ, ਤੇ ਅੱਗੇ ਵੀ ਜਾਂਦੇ ਸੀ।
ਉਹ ਬਿਜੀ ਕੀ ਹੋਣਾ ਵਾ, ਬਸ ਇਹੋ ਹੀ ਕੰਮ ਧੰਦੇ ਦੇ ਵਿੱਚ, ਤੇ ਬਾਕੀ ਤੈਨੂੰ ਪਤਾ ਡਿਊਟੀ ਕਰਦਾ ਉੱਥੇ, ਡਿਊਟੀ ਚੱਕਰ ਦੇ ਵਿੱਚ ਸਾਰੀ ਜਿਹੜੀ ਉੱਥੇ ਲੰਘ ਜਾਂਦੀ ਸੀ ਤੇ ਸ਼ਾਮ ਨੂੰ ਘਰੇ ਆਉਣਾ ਸੀ, ਤੇ ਫਿਰ ਵੀਰ ਵਿਚਾਰਾ ਕੰਮ ਪੈਸੇ ਚ ਇਕੱਲਾ ਕਰਦਾ ਸੀ, ਤਾਂ ਕਰਕੇ ਮੈਂ ਸੋਚਦਾ ਫਿਰ ਨਾਲ ਕਰਾਦਾ ਉਹਦੇ ਕੰਮ।
ਚਲੋ ਕੋਈ ਗੱਲ ਨਹੀਂ, ਤਾਂ ਹੀ ਤੇ ਮੈਂ ਆ ਗਈ। ਮੈਂ ਕਿਹਾ ਚਲ ਕੋਈ ਨਹੀਂ, ਫੋਨ ਤੇ ਵੀ ਜ਼ਿਆਦਾ ਦੇਰ ਉਹ ਗੱਲ ਨਹੀਂ ਕਰਦੇ ਤੇ ਕੋਈ ਨਾ ਮੈਂ ਚਲ ਜਾਂਦੀ ਆ, ਲੱਗਦਾ ਜ਼ਿਆਦਾ ਹੀ ਕੰਮ ਦਾ ਜ਼ੋਰ ਆ ਉਹਨਾਂ ਤੇ।
ਆਹੋ। ਆਹੋ।
ਮੰਮੀ ਵੀ ਤੇ ਬਹੁਤ ਬਿਮਾਰ ਰਹੀ।
ਹੁਣ ਠੀਕ ਆ?
ਹਾਂ ਠੀਕ ਆ ਹੁਣ, ਪਰ ਤੁਹਾਨੂੰ ਪਤਾ ਵਾ ਮਨੀ, ਭਾਬੀ ਮੰਮੀ ਨੂੰ ਚੰਗਾ ਨਹੀਂ ਸਮਝਦੀ। ਮੈਨੂੰ ਤੇ ਇਹੀ ਲੱਗਦਾ ਵਾ ਕਿ ਧੀਆਂ ਪੁੱਤ ਜੰਮੀ ਦੇ ਆ, ਪਾਲੀ ਦੇ ਆ। ਪਤਾ ਨਹੀਂ ਮਨੀ, ਵੀਰ ਵੱਲ ਵੇਖ ਕੇ ਮੈਨੂੰ ਡਰ ਜਿਹਾ ਆਉਣ ਲੱਗ ਪਿਆ। ਹੁਣ ਤੇ ਉਹ ਵੀ ਮੰਮੀ ਨੂੰ ਪੁੱਛਦਾ ਹੀ ਨਹੀਂ। ਸਾਹਮਣੇ ਭਾਬੀ ਬੈਠੀ ਹੱਸ ਹੱਸ ਗੱਲਾਂ ਕਰਦੀ ਰਹਿੰਦੀ ਆ, ਗੱਲਾਂ ਕਰਕੇ ਫੋਨ ਕੱਟ ਦਿੰਦੀ ਆ।
ਪਤਾ ਨਹੀਂ,
ਜੇ ਵੀਰ ਮੰਮੀ ਦਾ ਹਾਲ ਪੁੱਛਦਾ ਹੋਵੇ ਜਾਂ ਮੇਰੇ ਸਹੁਰਿਆਂ ਦਾ ਪੁੱਛਦਾ ਹੋਵੇ, ਫਿਰ ਭਾਬੀ ਜਵਾਬ ਦੇ ਹੀ ਨਾ ਵੀ ਘਰੇ ਸਾਰੇ ਠੀਕ ਆ। ਕਦੀ ਨਹੀਂ ਉਹਨੇ ਪੁੱਛਿਆ।
ਪਤਾ ਨਹੀਂ ਦਿਮਾਗ ਹੀ ਖਰਾਬ ਹੋਇਆ ਉਹਦਾ। ਗੱਲ ਨਾ ਕੋਈ ਬਾਤ ਵੇਲਾ ਮੈਂ ਵੀ ਤੇ ਮੰਮੀ ਨਾਲ ਕਰਦਾ ਹੀ ਆ ਨਾ, ਉਹ ਮਾੜੀ ਮੋਟੀ ਗੱਲਬਾਤ ਹੋ ਜਾਂਦੀ ਮੰਮੀ ਲਾ ਕੇ ਫੇਰ ਚੱਲ ਜਾਈਦਾ, ਮੰਮੀ ਨਾਲ ਗੱਲਬਾਤ ਕਰੀਦੀ ਜਾ ਕੇ ਵੀ ਨਹੀਂ ਮੰਮੀ ਏਦਾਂ ਨਹੀਂ ਕਰਨਾ ਕੋਈ ਗੱਲਬਾਤ।
ਤੇ ਮੰਮੀ ਦੇ ਸੁਭਾਅ ਦਾ ਤੇ ਤੁਹਾਨੂੰ ਪਤਾ ਵਾ, ਕਦੀ ਮੰਮੀ ਨੇ ਕੋਈ ਗੱਲ ਨਹੀਂ ਕੀਤੀ।
ਆਹੋ, ਉਹ ਤਾਂ ਵਿਚਾਰੀ ਕੋਈ ਗੱਲ ਵੀ ਨਹੀਂ ਕਰਦੇ।
ਮੰਮੀ ਤੇ ਚਾਰ ਭਾਬੀ ਦੀਆਂ ਸੁਣ ਕੇ ਵੀ ਚੁੱਪ ਕਰ ਰਹਿੰਦੇ ਆ। ਪਰ ਮੈਂ ਕਹਿੰਨੀ ਆ, ਇਹੋ ਜਿਹੇ ਪੁੱਤਾਂ ਨਾਲੋਂ ਤੇ ਧੀਆਂ ਹੀ ਚੰਗੀਆਂ, ਰੱਬ ਧੀ ਇੱਕ ਹੋਰ ਦੇ ਦਿੰਦਾ।
ਆਹੋ।
ਹੁਣ ਦਵਾਈ ਨੂੰ ਮਨੀ ਬੜੀ ਮੰਮੀ ਪਰੇਸ਼ਾਨ ਸੀ, ਤੁਹਾਨੂੰ ਕੀ ਦੱਸਾਂ ਮੈਂ। ਮੰਮੀ ਮੈਨੂੰ ਬਹੁਤ ਆਂਦੇ ਰਹੇ ਵੀ ਤੂੰ ਇਹ ਕੰਮ ਕਿਉਂ ਕੀਤਾ। ਜਿਹੜੇ ਮੈਂ ਤੁਹਾਡੇ ਕੋਲ ਪੈਸੇ ਖੜੇ ਸੀ ਨਾ 1000 1200, ਮੈਂ ਆਪਣੇ ਕੋਲੋਂ ਪਾ ਕੇ ਤੇ ਮੰਮੀ ਦੀ ਦਵਾਈ ਚਲਾਈ।
ਹਾਂ।
ਦੱਸੋ, ਜਿਹਦਾ ਪੁੱਤ ਬਾਹਰ ਹੋਵੇ, ਇੰਨੀ ਸੋਹਣੀ ਕਮਾਈ ਕਰਦਾ ਹੋਵੇ ਤੇ ਪੈਸੇ ਧੀ ਲਾਵੇ ਦਵਾਈ ਤੇ।
ਤੇ ਚੱਲ ਕੋਈ ਗੱਲ ਨਹੀਂ, ਫਿਰ ਕੀ ਆ, ਤੂੰ ਲਾਤੇ ਤੇ ਜੇ ਜਵਾਈ ਹੁੰਦੇ ਉਹ ਵੀ ਤੇ ਪੋਤੀ ਹੁੰਦੇ ਆ ਇੱਕ ਹਿਸਾਬ ਨਾਲ। ਤੇ ਤੂੰ ਮੈਨੂੰ ਦੱਸ ਦੇਣਾ ਸੀ ਜੇ ਲੋੜ ਸੀ ਤੇ ਮੈਂ ਪੈਸੇ ਹੋਰ ਦੇ ਦਿੰਦਾ ਤੈਨੂੰ।
ਨਹੀਂ ਮਨੀ, ਮੈਨੂੰ ਇੰਨੀ ਬੜੀ ਖੁਸ਼ੀ ਆ ਵੀ ਜਿਹੜੇ ਕੋਲ ਖੜੇ ਮੈਂ ਪੈਸੇ ਲਾਏ ਨੇ ਤੇ ਤੁਸੀਂ ਉਹਨਾਂ ਬਾਰੇ ਮੈਨੂੰ ਕੋਈ ਗੱਲ ਨਹੀਂ ਕੀਤੀ। ਹੋਰ ਮੈਂ ਕਿਉਂ ਮੰਗਵਾਉਣੇ ਸੀ, ਮੰਮੀ ਤੇ ਇਹਨਾਂ ਤੇ ਵੀ ਗੁੱਸੇ ਹੁੰਦੇ ਸੀ।
ਚੱਲ ਕੋਈ ਗੱਲ ਨਹੀਂ, ਫਿਰ ਕੀ ਆ।
ਅੱਛਾ ਤੁਸੀਂ ਮੈਨੂੰ ਦੱਸੋ, ਤੁਸੀਂ ਆਨੇ ਤੈਨੂੰ ਮੈਂ ਬੜੀ ਜ਼ਰੂਰੀ ਗੱਲ ਦੱਸਣੀ, ਤੂੰ ਵਿਹਲੀ ਹੋ ਕੇ ਆ, ਉਹ ਕਿਹੜੀ ਗੱਲ ਆ ਜਿਹੜੀ ਤੁਸੀਂ ਮੈਨੂੰ ਜ਼ਰੂਰੀ ਅੰਦਰੇ ਦੱਸਣੀ ਆ?
ਉਹ ਗੱਲ ਕੀ ਦੱਸਣੀ ਆ, ਗੱਲ ਬਹੁਤ ਵੱਡੀ ਹੋ ਗਈ ਆ। ਮੈਂ ਤੈਨੂੰ ਆਨਾ ਨਹੀਂ ਨਾ ਸੀ ਵੀ ਇਹ ਜਿਹੜਾ ਵਾ ਭਾਬੀ ਦਵਾਈ ਪਾਉਂਦੀ ਆ, ਭਾਬੀ ਦਵਾਈ ਖਵਾਉਂਦੀ ਆ, ਜਿੱਦਣ ਦੀ ਤੂੰ ਗਈ ਆ ਨਾ, ਮੈਂ ਉਸ ਤੋਂ ਬਾਅਦ ਰੋਟੀ ਨਹੀਂ ਘਰੇ ਖਾਧੀ।
ਹਾਂ,
ਵੀ ਮੇਰਾ ਡਿਊਟੀ ਉੱਥੇ ਡਿਊਟੀ ਤੇ ਲੱਗ ਜਾਂਦਾ ਸੀ, ਰੋਟੀ ਉੱਥੇ ਖਾ ਲੈਣਾ ਸੀ ਤੇ ਸ਼ਾਮ ਨੂੰ ਆਉਣਾ ਆਣ ਕੇ ਤੇ ਮੈਂ ਚੱਲ ਲੰਮੇ ਪੈ ਜਾਣਾ। ਮੰਮੀ ਨੇ ਕਹਿਣਾ ਚੱਲ ਮੰਮੀ ਥੱਕੇ ਟੁੱਟੇ ਆਇਆ, ਕਿੱਥੇ ਤੂੰ ਰੋਟੀਆਂ ਲਾਉਣਾ, ਚੱਲ ਰਹਿਣ ਦੇ। ਮੈਂ ਭਾਬੀ ਰੋਟੀ ਜਿਹੜੀ ਮੰਗੀ ਨਹੀਂ ਨਾ, ਮੈਂ ਮੂੰਹ ਹੀ ਮੱਥੇ ਲੱਗਾ ਜ਼ਿਆਦਾ ਤੇ ਗੱਲਬਾਤ ਵੀ ਨਹੀਂ ਜ਼ਿਆਦਾ ਕੀਤੀ। ਉਹ ਉਦਣ ਦਾ ਹੀ ਮੇਰਾ ਮਾਈਂਡ ਜਿਹੜਾ ਸੈੱਟ ਰਿਹਾ। ਮੈਂ ਦਿਮਾਗ ਲਾਇਆ ਫਿਰ ਵੀ ਇਹਦਾ ਮਤਲਬ ਜਿਹੜਾ ਵਾ ਨਾ ਇਹ ਕੋਈ ਨਾ ਕੋਈ ਕੰਮ ਕਰਦੇ ਆ ਮੇਰੇ ਨਾਲ ਇਸ ਗੱਲ ਦੇ ਵਿੱਚ। ਤੇ ਹੋਰ ਵੱਡੀ ਗੱਲ, ਜਿਹੜਾ ਤੂੰ ਦਵਾਈ ਲੈਣ ਗਈ ਆ, ਤੈਨੂੰ ਕੋਈ ਮੁੰਡਾ ਮਿਲਿਆ ਉਸ ਰਾਤ ਵਿੱਚ ਕੋਈ?
ਹਾਂਜੀ।
ਨਹੀਂ, ਹੁਣ ਮੂੰਹ ਸੁੱਟ ਕੇ ਥੱਲੇ ਬੈਠੀ ਆ, ਉਹਦੇ ਬੜੀਆਂ ਗੱਪਾਂ ਮਾਰਦੀ ਆ ਕਿ ਹੁਣ ਨਹੀਂ ਗੁਰਮੀਤ ਆਉਂਦੀ, ਹੁਣ ਨਹੀਂ ਆਉਂਦੀ। ਆ ਗਈ ਅਗਲੀ।
ਮੈਨੂੰ ਮੋਤੀਆਂ ਨੀ ਗਾ ਉਤਰਿਆ, ਮੈਨੂੰ ਵੀ ਦਿਖਦਾ ਵਾ ਆ ਗਈ ਆ। ਚੇਚਾ ਦੱਸਣ ਦੀ ਲੋੜ ਨਹੀਂ, ਨਾਲੇ ਟੌਂਟ ਮਾਰਨ ਦੀ ਵੀ ਨਹੀਂ ਲੋੜ ਹੈਗੀ।
ਟੋਟ ਮਾਰਨ ਵਾਲੀ ਕਿਹੜੀ ਗੱਲ ਵਾ ਇਹ 'ਚ? ਉਹ ਮੈਨੂੰ ਜਾਪਦਾ ਤੇਰੇ ਕੋਲ ਉਹ ਜਿਹੜੀ ਤੂੰ ਦਵਾਈ ਦਵਾਈ ਦਿੰਦੀ ਆ ਨਾ ਮਨੀ ਨੂੰ, ਉਹ 'ਚ ਅਸਰ ਖਤਮ ਹੋ ਗਿਆ ਵਾ, ਐਕਸਪਾਇਰੀ ਹੋ ਗਈ ਜਾਪਦੀ ਉਹ ਵੀ।
ਇੱਕ ਨਾ ਇੱਕ ਤੇ ਅੱਗੇ ਨਹੀਂ ਪਲਾਨ ਕਾਮਯਾਬ ਹੋਇਆ, ਇੱਕ ਤੁਸੀਂ ਟੌਂਟ ਮਾਰ ਮਾਰ ਕੇ ਮਾਰ ਮਾਰ ਕੇ 2 ਘੰਟੇ ਹੋ ਗਏ ਤੁਸੀਂ ਮੇਰਾ ਸਿਰ ਖਾਦਾ। ਇੱਥੇ ਬੈਠੀ ਨੂੰ ਮੈਨੂੰ ਹੋ ਗਏ ਤੇ ਇੱਥੋਂ ਉੱਠਣ ਨਹੀਂ ਡਏ। ਕੀ ਗੱਲ, ਤੁਹਾਨੂੰ ਕੋਈ ਕੰਮ ਨਹੀਂ ਹੈਗਾ?
ਕੰਮ ਤੇ ਮੈਨੂੰ ਬਥੇਰੇ ਆ, ਪਰ ਮੈਂ ਤੈਨੂੰ ਅਹਿਸਾਸ ਦਿਵਾਉਂਦਾ ਕਿ ਤੇਰੇ ਪਲਾਨ ਸਾਰੇ ਫੇਲ ਹੀ ਆ। ਜਿਹੜਾ ਪਲਾਨ ਮੈਂ ਬਣਾਉਣਾ ਉਹੀ ਮੇਰਾ ਸਹੀ ਰਹਿੰਦਾ ਵਾ।
ਕਿਹੜਾ ਪਲਾਨ ਤੁਸੀਂ ਅੱਜ ਤੱਕ ਬਣਾਇਆ? ਉਹ ਗਾੜੀ ਤੇ ਮੈਨੂੰ ਲਾਇਆ ਵਾ।
ਸਾਰੇ ਪਲਾਨ ਮੇਰੇ ਹੀ,
ਆਹੋ, ਗਾੜੀ ਤੇ ਤੁਸੀਂ ਮੈਨੂੰ, ਦਿਮਾਗ ਚੱਲਦਾ ਤੁਹਾਡਾ।
ਪਰ ਦਿਮਾਗ ਤੇ ਮੇਰਾ ਚੱਲਦਾ ਸੀ ਨਾ।
ਉਹ ਮੈਂ ਬਥੇਰੀਆਂ ਉਹਦੇ ਗਾੜੀ ਫੋਟੋਆਂ ਕੀਤੀਆਂ ਵਾ, ਉਹ ਕਿਸੇ ਬੰਦੇ ਦੇ ਨਾਲ ਜੋੜ ਜੋੜ ਕੇ। ਉਹ ਤੇ ਉਹ ਗੱਲ ਤੇ ਆਉਂਦਾ ਨਹੀਂ, ਉਹ ਤੁਲ ਤੇ ਨਹੀਂ ਆਉਂਦਾ। ਤੇ ਹੁਣ ਫਿਰ ਮੈਂ ਕੀ ਕਰਾਂ? ਹੁਣ ਉਹਦਾ ਗਲ ਘੁੱਟਦਾ ਦੱਸ?
ਆਉਂਦਾ ਐਸੇ ਗੱਲੋਂ ਨਹੀਂ ਨਾ, ਤੂੰ ਜਾਪਦੀ ਦਵਾਈ ਪੂਰੀ ਡੋਜ਼ ਪਾਉਂਦੀ ਨਹੀਂ ਗਈ ਤੇ ਦਾਲ ਸਬਜ਼ੀ ਦੁੱਧ 'ਚ।
ਔਰ ਰੋਟੀ ਤੇ ਮੇਰਾ ਪਾਪਾ ਘਰੋਂ ਖਾਂਦਾ ਨਹੀਂ, ਤੇ ਡੋਸ ਕਿੱਦਾਂ ਪਾਦਾ ਉਹਨੂੰ ਮੈਂ?
ਕਿਉਂ ਨਹੀਂ ਖਾਂਦਾ? ਇਹ ਤੇਰੀ ਗਲਤੀ ਆ ਨਾ। ਜਦੋਂ ਚੱਲ ਸਵੇਰੇ ਨਹੀਂ ਖਾ ਕੇ ਜਾਣਾ, ਰਾਤ ਨੂੰ ਰੋਟੀ ਘਰੇ ਖਾਣੀ ਆ। ਦੁੱਧ ਤੇ ਘਰੇ ਆਣ ਕੇ ਪੀਂਦਾ ਨਾ ਗਲਾਸ ਭਰ ਕੇ, ਉਦੋਂ ਵਿੱਚ ਬੰਦਾ ਸੁੱਟ ਦੇ।
ਉਹ ਮੇਰੀ ਗੱਲ ਸੁਣੋ, ਇੱਥੇ ਚੁੱਪ ਹੋ ਜਾਓ। ਆਪ ਤੇ ਤੁਸੀਂ 8 ਵਜੇ ਘਰਾੜੇ ਮਾਰਨ ਲੱਗ ਪੈਂਦੇ ਆ। ਉਹ ਆਉਂਦਾ ਨੇਰੇ ਨੇਰੇ ਹੋਏ, ਡੀਕਦੀ ਰਹਿਨੀ ਆ, ਆਊਗਾ ਤੇ ਰੋਟੀ ਖਾਊਗਾ, ਆਊਗਾ ਤੇ ਰੋਟੀ ਖਾਊਗਾ। ਉੱਥੇ ਲੇੜ ਮਾਰ ਕੇ ਆ ਜਾਂਦਾ ਵਾ ਤੇ ਫਿਰ ਮੈਂ ਐਵੇਂ ਡੀਕਦੀ ਰਿਹਾ ਕਰਾਂ? ਉਹ ਮੈਨੂੰ ਵੀ ਨੀਂਦ ਪੈ ਰਹੀ ਆ।
ਫਿਰ ਨੀਂਦ ਪਿਆਰੀ ਆ ਨਾ, ਸੁੱਤੀ ਰਹਿ, ਅਗਲੇ ਅੱਧ ਲੈ ਕੇ ਗਾਂਹ ਜਾਂਦੇ ਹੋਣਾ ਵਾ।
ਉਹ ਤੇ ਮੈਂ ਸੋਚਣ ਡਈ ਆ।
ਇਹੋ ਜਿਹੇ ਇੱਕ ਮੁੰਡਾ ਚਾਹੀਦਾ, ਮੁੰਡਾ ਚਾਹੀਦਾ। ਮੁੰਡੇ ਨੇ ਵੀ ਕੰਜਰ ਨੇ ਰੰਗ ਲਾਤੇ। ਉਹਨੂੰ ਕਹੇ ਕੰਜਰਾ ਹੱਸ ਹੱਸ ਗੱਲਾਂ ਕਰੀ, ਉਹ ਵੀ ਕੰਜਰ ਦਾ ਰੋ ਰੋ ਕੇ ਗੱਲਾਂ ਕਰਦਾ ਰਿਹਾ ਉੱਥੇ। ਛੇ ਸਵਾਹ ਕੰਮ ਸਿਰੇ ਚੜਨਾ ਸੀ।
ਮੁੰਡਾ ਤਾਂ ਤੁਸੀਂ ਬਹੁਤ ਚੱਸ ਸਵਾਦ ਲਿਆਤਾ ਨਾ। ਆਹੋ, ਕੰਮ ਦਾ ਨਾ ਕਾਜ ਦਾ।
ਪੈਸੇ ਭਾਲਦਾ ਉਹ ਕੰਜਰ।
ਪੈਸੇ ਤੇ ਉਹਨੇ, ਪਰ ਉਹਨੇ ਤੇ ਦਿਹਾੜੀ ਲੰਘਾਈ ਨਾ ਆਪਣੀ ਵਿਚਾਰੇ ਨੇ, ਪੈਸੇ ਤੈਨੂੰ ਦੇਣੇ ਹੀ ਪੈਣੇ ਆ।
ਪੈਸੇ ਦੇ ਦਿਓ ਮੈਨੂੰ, ਮੈਂ ਤੁਹਾਨੂੰ ਜੁੱਤੀਆਂ ਚਾਹੀਦੀਆਂ ਤੈਨੂੰ ਕੱਢ ਦੇਣੇ ਆ।
ਆਹੋ, ਉਹਨੇ ਮੰਗਣੇ ਨਹੀਂ, ਉਹਦਾ ਕੰਮ ਹੀ ਉਹ ਆਪਣਾ ਕਰਕੇ ਗਾਂਹ ਗਿਆ।
ਮੰਗਦਾ ਤੇ ਮੈਂ ਜਿੱਦਾਂ ਕਿਹਾ, ਮੈਂ ਉਦਾਂ ਤੈਨੂੰ ਕਿਹਾ ਸੀ ਪਲੇ ਕਰਨਾ ਸਾਰਾ ਕੁਝ, ਤੂੰ ਕੀਤਾ ਕੀ? ਮੈਂ ਤੈਨੂੰ ਕਿਹਾ ਕਿ ਲਾਗੇ ਖਲੋ ਕੇ ਉਹਦੇ ਨਾਲ ਹੱਸ ਹੱਸ ਗੱਲਾਂ ਕਰਨੀਆਂ, ਤੂੰ ਮੈਂ ਕੰਜਰ ਦਾ ਰੋਣ ਪਿੱਟਣ ਪਾ ਕੇ ਬੈਠਾ ਜਾਂ ਤੇਰੀ ਮਾਂ ਮਰ ਗਈ ਹੁੰਦੀ ਹੈ।
ਹੁਣ ਤੇ ਨਹੀਂ, ਹੁਣ ਭਰਾ ਹੀ ਤੇਰਾ ਆਪਣੇ ਪੈਰਾਂ ਤੇ ਪੱਕਾ ਰਿਹਾ ਤੇ ਹੁਣ ਮੈਂ ਕੀ ਕਰਾਂ? ਨਾਲੇ ਹੁਣ ਉਹ ਆ ਗਈ ਆ, ਉਹ ਵੀ ਹੁਣ ਕਿੰਨਾ ਚੁੱਪ ਚੁੱਪ ਰਹਿਣ ਲੱਗ ਗਿਆ। ਵੇਖਿਆ ਤੁਸੀਂ, ਨੋਟ ਕੀਤਾ ਵਾ?
ਮੈਨੂੰ ਤੇ ਪਤਾ ਵਾ, ਉਹਦੀ ਦਵਾਈ ਨਹੀਂ ਖਾਧੀ ਨਹੀਂ ਤੇ ਉਹਨੇ ਠੀਕ ਹੋਣਾ ਹੀ ਹੋਣਾ। ਜਦੋਂ ਦਵਾਈ ਖਾਂਦਾ ਉਹਦੇ ਪਾਗਲ ਹੁੰਦਾ ਵਾ।
ਆਹੇ ਰੋਟੀ ਚ ਭਾਵੇਂ ਖਾਧੀ ਚਾਹੇ ਨਹੀਂ ਖਾਧੀ, ਉਹ ਮੈਂ ਬੋਤਲ ਚ ਪਾ ਕੇ ਰੱਖੀ ਸੀ, ਉਹ ਬੋਤਲ ਕਿਸੇ ਨੇ ਨਹੀਂ ਛੇੜੀ, ਉਹਨੇ ਹੀ ਪਾਣੀ ਪੀਤਾ ਵਾ। ਇਹ ਤੂਫਾਨ ਤੋਂ ਆਉਣ ਤੋਂ ਪਹਿਲਾਂ ਵਾਲਾ ਸੰਨਾਟਾ ਨਹੀਂ ਹੁੰਦਾ, ਓਦਾਂ ਦਾ ਸੰਨਾਟਾ ਉਹਦੇ ਮੂੰਹ ਤੇ ਛਾਇਆ ਹੋਇਆ ਵਾ। ਉਹ ਇੱਕੋ ਵਾਰੀ ਹੋਊਗਾ ਜੋ ਹੋਊਗਾ, ਧਮਾਕਾ ਇੱਕੋ ਵਾਰੀ ਹੁੰਦਾ, ਰੋਜ਼ ਰੋਜ਼ ਨਹੀਂ ਹੁੰਦਾ ਹੈਗਾ।
ਯਾਨੀ ਕਿ ਤੇਰੇ ਕਹਿਣ ਤੋਂ ਭਾਵ ਇਹ ਆ ਕਿ ਹੁਣ ਉਹ ਸ਼ਾਂਤ ਬੈਠੇ ਤੇ ਮੁੜ ਕੇ ਉਹਨੇ ਕੁੱਟ ਕਟਾਪਾ ਕਰਨਾ ਤੁਹਾਡੇ ਉਹਦੇ।
ਮੈਨੂੰ ਲੱਗਦਾ ਵਾ ਕੁੱਟ ਕਟਾਪਾ ਨਹੀਂ, ਕੋਈ ਤਗੜਾ ਹੀ ਕੰਮ ਹੋਊਗਾ। ਕੁੱਟ ਕਟਾਪਾ ਤੇ ਰੋਜ਼-ਰੋਜ਼ ਹੁੰਦਾ ਸੀ ਤੇ ਰੋਜ਼ ਉਹ ਕੁੱਤ ਕਲੇਸ਼ ਪਿਆ ਰਹਿੰਦਾ ਸੀ। ਉਹ ਤੇ ਮੰਮੀ ਜਾ ਕੇ ਹਟਾ ਵੀ ਦਿੰਦੀ ਸੀ। ਉਹ ਇਹੋ ਜਿਹਾ ਹੁਣ ਤੂਫਾਨ ਹੋਣਾ ਵਾ ਜਿਹੜਾ ਕਿ ਕੋਈ ਰੋਕਿਆ ਵੀ ਨਹੀਂ ਜਾਣਾ।
ਪਰ ਮੈਨੂੰ ਨਹੀਂ ਲੱਗਦਾ ਜਿੱਦਾਂ ਦੀਆਂ ਉਹ ਗੱਲਾਂ ਬਾਤਾਂ ਡੇ ਹੁੰਦੇ ਕਰਨ।
ਕੀ ਗੱਲਾਂ ਕਰਦੇ ਹੁੰਦੇ ਉਹ? ਕੋ ਖਾਸ ਤੇ ਮੈਂ ਵੇਖਿਆ ਨਹੀਂ ਕਦੀ ਗੱਲਾਂ। ਅੱਗੇ ਤੇ ਇਕੱਠੇ ਬਹਿ ਬਹਿ ਰੋਟੀਆਂ ਖਾਂਦੇ ਹੁੰਦੇ, ਹੁਣ ਕਦੀ ਵੇਖਿਆ ਨਾ ਇਕੱਠੇ ਬਹਿ ਕੇ ਰੋਟੀਆਂ ਖਾਧੀਆਂ ਕਦੀ ਵੇਖਿਆ ਤੁਸੀਂ?
ਤੈਨੂੰ ਨਹੀਂ ਨਾ ਕੁਛ ਵੀ ਦਿਖਣ ਦਿਆ।
ਉਹ ਮੈਂ
ਤੇਰੀ ਅੱਖਾਂ ਤੇ ਮਾਇਆ ਦੀ ਪੱਟੀ ਵੱਜੀ ਆ, ਮੈਂ ਸਾਰਾ ਕੁਝ ਹੀ ਵੇਖਣ ਦਿਆ ਵਾਂ।
ਨਾ ਮਾਇਆ ਦੇ ਤੇ ਤੁਸੀਂ ਮੈਨੂੰ 2-2 ਹਜ਼ਾਰ ਦੇ ਨੋਟ ਮੇਰੇ ਗਲ 'ਚ ਪਾਏ ਆ ਤੇ ਉਹ ਤੇ ਮੇਰੇ ਬਣਾ ਕੇ ਲਿਆਂਦਾ ਮੇਰੇ ਵਾਸਤੇ ਹਾਰ ਪੱਕਾ ਵੀ ਇਹ ਪਾ ਲਿਆ ਕਰ ਸਵੇਰੇ ਉੱਠ ਕੇ ਤੇ ਸ਼ਾਮਾਂ ਨੂੰ ਲਾ ਲਿਆ ਕਰ। ਉਹ ਦਿਖਦਾ ਵਾ ਮੈਨੂੰ। ਉਹ ਜਦੋਂ ਤੁਸੀਂ ਮੈਨੂੰ ਕਦੀ ਨੋਟ ਹੀ ਨਹੀਂ ਵਿਖਾ ਲਿਆ, ਉਹ ਕਦੀ ਪੰਜਾਹਾਂ ਦਾ ਨੋਟ ਨਹੀਂ ਮੈਂ ਵੇਖਿਆ। ਆਪਣੇ ਹੱਥ 'ਚ ਤੁਹਾਡੇ ਕੋਲ ਸਾਰੇ ਪੈਸੇ ਹੁੰਦੇ ਆ, ਗੱਲਾਂ ਮਾਰਦੇ ਆ, ਪਲੈਨਿੰਗਾਂ ਕਰਨ ਨੂੰ ਮੈਂ ਤੇ ਨੋਟ ਵਰਤਣ ਨੂੰ ਆਪ।
ਚੱਲ ਠੀਕ ਆ, ਤੇ ਗਾਂਹ ਨੂੰ ਵਰਤ ਲਈ ਨੋਟ ਲੈ ਕੇ। ਉਦੋਂ ਤੇ ਮੂੰਹ ਭੈੜਾ ਜਿਹਾ ਬਣਾ ਕੇ ਚੂਚ ਲੈਣਾ ਸੀ, ਉਸ ਵੇਲੇ ਜਾ ਕੇ ਲੈ ਆਉਣੀ ਆ। ਉਹ ਕਮਾਈ ਮੇਰੀ ਦੇ ਹੀ ਆਉਂਦੇ ਆ।
ਬਸ ਹਾਂ ਹੋਈ ਗੱਲਾਂ ਤੁਹਾਡੀਆਂ ਮਾੜੀਆਂ ਆ।
ਆਹੋ ਆਹੋ, ਗੱਲਾਂ ਮਾਰੀ।
ਸੂਟਾਂ ਤੱਕ ਹੀ ਰਿਓ, ਸੂਟਾਂ ਤੱਕ, ਸੂਟਾਂ ਦੇ ਮਿਹਣੇ ਮਾਰਦੇ ਰਹੋ। ਉਹ ਕਿਤੇ ਤਗੜੀ ਚੀਜ਼ ਦਾ ਮਿਹਣਾ ਮਾਰੋ, ਕੋਈ ਤਗੜੀ ਚੀਜ਼ ਲੈ ਕੇ ਦਓ, ਕਿਤੇ ਡਾਇਮੰਡ ਦੀ ਰਿੰਗ ਹੋ ਗਈ, ਕਿਤੇ ਕੋਈ ਪਲਾਟ ਹੋ ਗਿਆ, ਕਿਤੇ ਕੋਈ ਚੋਪਰ ਵਗੈਰਾ ਹੋ ਗਿਆ। ਉਹ ਇਹਨਾਂ ਦੇ ਮਿਹਣੇ ਮਾਰਨੇ ਸਿੱਖੋ, ਕਿਤੇ ਚੀਜ਼ ਤੇ ਲੈ ਕੇ ਦਓ।
ਉਹ ਏਦਾਂ ਦਾ ਸੁਨਿਆਰਿਆਂ ਨੇ ਮੈਨੂੰ ਵੇਚਿਆ ਤੇ ਜੋ ਮੇਰਾ ਦੇਣਗੇ ਨਾ ਉਹਦਾ ਹਾਰ ਲੈ ਆਈ ਉੱਥੋਂ ਜਾ ਕੇ। ਚੋਪਰ ਭਾਲਦੀ ਆਪਣਾ।
ਮੁੰਡਾ?
ਹਾਂ।
ਮੈਨੂੰ ਤੇ ਕੋਈ, ਹਾਂ ਹਾਂ, ਕੋਈ ਵੀਰ ਸੀ, ਉਹਨੇ ਮੈਨੂੰ ਪੁੱਛਿਆ ਸੀ ਐਡਰੈਸ, ਰੋਂਦਾ ਬੜਾ ਸੀ ਉਹ, ਗੱਲਾਂ ਬਹੁਤ ਵਿਚਾਰਾ ਰੋ ਰੋ ਕੇ ਕਰਦਾ ਸੀ।
ਆਹੋ, ਤੇ ਉਹ ਰੋ ਰੋ ਕੇ ਗੱਲਾਂ ਕੀਤੀਆਂ।
ਹਾਂ।
ਤੇ ਇੱਧਰ ਮੇਰੇ ਕੋਲ ਆਇਆ ਸੀ ਹੋਰ ਗੱਲਾਂ ਬਾਤਾਂ ਦੇ ਕਰਕੇ। ਉਹ ਤੇ ਸ਼ੁਕਰ ਕਰ ਮੈਂ ਜਿਹੜਾ ਨਾ ਭਾਬੀ ਦੇ ਵੀਰ ਨੂੰ ਗੱਲਾਂ ਕਰਦੇ ਸੁਣ ਲਿਆ ਇਹਨਾਂ ਦੋਵਾਂ ਨੂੰ ਮੈਂ।
ਕਿਉਂ, ਕੀ ਗੱਲ ਸੀ? ਦੱਸੋ ਸਹੀ ਸਾਫ਼-ਸਾਫ਼, ਇੱਧਰ ਉੱਧਰ ਦੀਆਂ ਗੱਲਾਂ ਕਿਉਂ ਘੁਮਾਈ ਜਾਂਦੇ ਹੋ?
ਗੱਲਾਂ ਸਾਫ਼-ਸਾਫ਼ ਕੀ ਤੈਨੂੰ ਦੱਸਾਂ ਮੈਂ, ਜਿਹੜਾ ਵੀਰ ਤੇ ਭਾਬੀ ਨੇ ਦੋਵਾਂ ਨੇ ਸਕੀਮ ਖੇਡੀ ਵੀ ਆਪਾਂ ਦੋਵਾਂ ਨੂੰ ਅੱਡ ਕਰਨ ਵਾਸਤੇ ਹੋਰ ਤੇ ਕੋਈ ਸਕੀਮ ਰਹਿ ਨਹੀਂ ਗਈ ਤੇ ਇਹੋ ਹੀ ਸਕੀਮ ਰਹਿ ਗਈ। ਤੈਨੂੰ ਉਹ ਗੱਲਾਂ ਕਰਦਾ ਰਿਹਾ ਮੁੰਡਾ ਤੇਰੇ ਲਾਗੇ ਖਲੋਤੇ ਤੇ ਕੋਈ ਬੰਦਾ ਉਹਦੀ ਵੀਡੀਓ ਤੇ ਫੋਟੋਆਂ ਖਿੱਚਦਾ ਰਿਹਾ।
ਉਹ ਗੱਲ ਹੀ
ਤੁਹਾਡੀਆਂ ਕਰੈਕਟਰ ਗਲਤ ਦੱਸਣ ਵਾਸਤੇ ਤੇਰਾ।
ਹਾਂ ਹਾਏ, ਹੁਣ ਇੱਥੋਂ ਤੱਕ ਗਿਰ ਗਏ ਨੇ।
ਹੋਰ ਕੀ, ਤੇ ਨਾਲ ਵੀਰ ਵੀ ਰੜਿਆ ਹੀ।
ਹਾਏ ਮੈਂ ਮਰ ਜਾ ਭਾਜੀ, ਸਿਆਣੇ ਬਿਆਣੇ।
ਹਾਂ, ਨਾਲ ਹੀ ਰਲਿਆ, ਸਿਆਣਾ ਬਣਾ ਨਾਲ ਹੀ ਰਲਿਆ ਵਾ।
ਖਲੋ ਜਾ, ਮੈਂ ਹੁਣੇ ਪੁੱਛ ਕੇ।
ਉਹ ਨਹੀਂ, ਐਦਾਂ ਨਹੀਂ ਗੱਲ ਕਰਨੀ ਹੁਣੇ, ਤੇਰਾ ਦਿਮਾਗ ਹਿੱਲਿਆ, ਦੱਸ ਭਲਾ।
ਕਿਉਂ ਮਨੀ, ਏਦਾਂ ਮੈਨੂੰ ਕੋਈ ਗਲਤ ਕਿਉਂ ਕਵੇ?
ਐਦਾਂ ਨਹੀਂ ਗੱਲ ਕਰਨੀ ਹਾਲੀ, ਆਪਣੇ ਕੋਲ ਕੋਈ ਜ਼ਿਆਦਾ ਪ੍ਰੂਫ ਹੈ ਨਹੀਂਗੇ, ਗੱਲਬਾਤ ਹੈ ਨਹੀਂ ਕਿ ਕੋਈ ਵੀ ਜ਼ਿਆਦਾ ਕਰ ਜੂਗੀ।
ਹਾਂ,
ਐਦਾਂ ਹੁਣੇ ਗੱਲ ਪੈ ਗਏ ਤਾਂ ਅਗਲਿਆਂ ਨੇ ਉੱਥੇ ਤੈਨੂੰ ਪਤਾ ਅੱਗੇ ਭਾਬੀ ਲੱਗਣ ਦਿੰਦੀ ਆ ਗੱਲ ਲੱਗ ਕੇ ਤਾਂ।
ਪ੍ਰੂਫ?
ਪ੍ਰੂਫ ਕੀ ਕਰਨੇ? ਜਦੋਂ ਮੈਨੂੰ ਗੱਲਾਂ ਉਹਨਾਂ ਨੇ ਸੁਣੀਆਂ, ਤੁਸੀਂ ਇਹ ਨਹੀਂ ਕਹੋਗੇ ਮੈਂ ਸੁਣੀਆਂ ਵਾ?
ਉਹ ਮੈਂ ਸੁਣੀ ਆ, ਮੰਮੀ ਨੇ ਯਕੀਨ ਤੇ ਨਹੀਂ ਕਰਨਾ ਨਾ ਗੱਲ ਦਾ, ਮੰਮੀ ਨੇ ਯਕੀਨ ਤੇ ਨਹੀਂ ਗੱਲ ਦਾ ਕਰਨਾ। ਜਿਹੜੀ ਗੱਲ ਹੁਣ ਰਹਿ ਗਈ ਆ ਨਾ ਦੂਜੀ ਵਾਲੀ ਗੱਲ ਜਿਹੜੀ ਆ ਵੀ ਜਿਹੜਾ ਮੈਨੂੰ ਕੁਝ ਪਾ ਕੇ ਖਵਾਉਂਦੇ ਰਹੇ ਆ, ਉਹ ਗੱਲ ਦਾ ਖਿਆਲ ਤੂੰ ਕਰਨਾ ਤੇ ਰੋਟੀ ਅੱਜ ਤੋਂ ਬਾਅਦ ਤੂੰ ਮੈਨੂੰ ਫੜਾਉਣੀ ਆ ਤੇ ਉੱਥੇ ਹੀ ਖਲੋਤੀ ਰਹਿਣਾ ਵਾ, ਆਪਣੇ ਹੱਥਾਂ ਨਾਲ ਪਕਾ ਕੇ ਤੇ ਆਪਣੇ ਹੱਥਾਂ ਨਾਲ ਫੜਾਉਣੀ। ਮੈਨੂੰ ਦੂਜੇ ਹੋਰ ਕਿਸੇ ਰੋਟੀ ਨਹੀਂ ਚਾਹੀਦੀ, ਮੈਂ ਨਹੀਂ ਖਾਣੀ ਇਹਦੇ।
ਦੀਦੀ ਤੇ ਸ਼ੱਕ ਮੈਨੂੰ ਹੁੰਦਾ ਸੀ। ਮੈਂ ਚੱਲੀ, ਜਦੋਂ ਮੈਂ ਗਈ ਸੀ ਨਾ, ਤੇ ਮੈਂ ਇਹੋ ਕਿਹਾ ਸੀ ਵੀ ਮੈਂ 2-3 ਦਿਨ ਰੁਕ ਕੇ ਆ ਜਾਊਂਗੀ। ਦੀਦੀ ਨੂੰ ਲੱਗੇ ਵੀ ਜਿਹੜਾ ਮੈਂ ਪਲਾਨ ਬਣਾਉਣ ਡਈ ਆ ਨਾ, ਸਾਰਾ ਮੇਰੇ ਮੁਤਾਬਕ ਹੀ ਬਣ ਡਿਆ। ਕਿਉਂ ਮੈਨੂੰ ਵੀ ਸ਼ੱਕ ਹੁੰਦਾ ਸੀ ਕਿਉਂ ਮੈਨੂੰ ਮਿੱਠੀਆਂ ਪਿਆਰੀਆਂ ਗੱਲਾਂ ਕਰਦੀ ਆ। ਨਾਲੇ ਮਨੀ ਤੁਹਾਡੇ ਗੁੱਸੇ ਦੀ ਵਜ੍ਹਾ ਨਾਲ ਮੈਂ ਤੁਹਾਨੂੰ ਦੱਸਿਆ ਨਹੀਂ। ਚਲੋ ਹੁਣ ਕੋਈ ਗੱਲ ਨਹੀਂ, ਮੰਮੀ ਕੋ ਬਹਿ ਕੇ ਹੀ ਇਹ ਸਾਰੀਆਂ ਗੱਲਾਂ ਮੈਂ ਦੱਸਦੀ ਆ, ਮੰਮੀ ਨੂੰ ਸਮਝਾਉਂਦੀ ਆ। ਹੁਣ ਮੈਂ ਤੁਹਾਨੂੰ ਕੱਲਿਆਂ ਨੂੰ ਕੀ ਦੱਸਣੀ ਆ ਵੀ ਕੀ ਕੀ ਮੈਨੂੰ ਆਂਦੀ ਰਹੀ ਦੀ।
ਮੰਮੀ ਨੂੰ ਨਹੀਂ ਗੱਲਾਂ ਦੱਸਣੀਆਂ ਕੋਈ ਵੀ ਹਾਲੀ, ਤੂੰ ਰੁਕ ਜਾ ਹਾਲੀ। ਜਿਹੜੀ ਗੱਲ ਵਾ ਨਾ ਇਹ ਗੱਲ ਆਪਾਂ ਸਾਰਾ ਪੂਰਾ ਪਰਦਾ ਫਾਸ਼ ਕਰਕੇ ਫਿਰ ਮੰਮੀ ਦੇ ਸਾਹਮਣੇ ਰੱਖਾਂਗੇ ਤੇ ਫਿਰ ਇਹਨਾਂ ਨੂੰ ਮੈਂ ਦੱਸੂਗਾ। ਜਿੱਦਾਂ ਦੀ ਉਹ ਸਕੀਮਾਂ ਘੜਦੇ ਆ ਨਾ, ਉਦਾਂ ਦੀ ਸਕੀਮ ਮੈਂ ਲਾਉਂਦੇ ਆ ਅੰਦਰ ਤੇ ਨਾ ਬੈਠਾ। ਤਾਂ ਹੀ ਮੈਂ ਤੈਨੂੰ ਗੱਲ ਕਹੀ ਵੀ ਆਪਾਂ ਬਹਿ ਕੇ ਗੱਲਬਾਤ ਕਰਦੇ ਆ।
ਤੇ ਹੁਣ ਫਿਰ ਤੁਸੀਂ ਪ੍ਰੂਫ ਕਿੱਥੋਂ ਲਓਗੇ, ਕੀ ਕਰੋਗੇ?
ਕੋਈ ਗੱਲ ਨਹੀਂ, ਟੈਨਸ਼ਨ ਨਾ। ਜਿਹੜੀ ਇਹਨਾਂ ਨੇ ਗੱਲ ਕੀਤੀ ਆ ਨਾ ਉੱਥੇ ਬੈਠਿਆਂ ਜਿਹੜੀ ਰਿਕਾਰਡਿੰਗ ਲਾਈ, ਮੈਂ ਸਾਰੀ ਰਿਕਾਰਡਿੰਗ ਮੇਰੇ ਕੋਲ ਹੈਗੀ ਆ, ਸਾਰੀ ਵੀਡੀਓ ਮੇਰੇ ਕੋਲ ਹੈਗੀ ਗੱਲਬਾਤ ਕਰਦੇ ਆ ਜਿਹੜੀ ਬਣਾਈ ਇਹਨਾਂ ਦੀ ਮੈਂ।
ਹਾਂ। ਅੱਛਾ।
ਜਿਹੜੀ ਇਹਨਾਂ ਨਾਲ ਗੱਲ ਕਰਨ ਦਾ ਸੀ ਨਾ, ਉਹ ਬੰਦੇ ਨੂੰ ਗਾੜੀਆਂ ਪੈਸੇ ਦੇਣ ਨੂੰ, ਉਹ ਬੰਦਾ ਗਾੜੀਆਂ ਪੈਸੇ ਮੰਗੇ, ਆਖੇ ਨਹੀਂ ਪੈਸੇ ਇੰਨੇ ਨਹੀਂ ਦੇਣੇ, ਇੰਨੇ ਦੇਣੇ ਆ।
ਹਾਂ।
ਉਹ ਸਾਰੀ ਸਕੀਮ ਹੋਈ ਸੀ ਵੀ ਤੂੰ ਲਾਗੇ ਹੋ ਕੇ ਗੱਲ ਕਰੀ। ਉਹ ਤੇ ਵਿਚਾਰਾ ਰੋਂਦਾ ਰਿਹਾ। ਉਹਨੇ ਤਾਂ ਮੈਂ ਮਿਲਿਆ ਨਾ ਜਾ ਕੇ, ਮਿਲ ਕੇ ਗੱਲ ਕੀਤੀ, ਉਹਨੂੰ ਮੈਂ ਦੱਸਿਆ ਵੀ ਐਦਾਂ ਕਰਕੇ ਤੂੰ ਵੀਡੀਓ ਬਣਵਾਈ, ਉਹ ਏਦਾਂ ਫੋਟੋ ਖਿੱਚੀਆਂ, ਉਹ ਕਿੱਦਾਂ ਖਿੱਚੀਆਂ।
ਹੂੰ ਹੂੰ।
ਤੇ ਉਹ ਆਂਦਾ ਵੀ ਭਾਜੀ ਵੀ ਮੈਂ ਮਤਲਬ ਪੈਸੇ ਦੇ ਲਾਲਚ ਵਿੱਚ ਆ ਗਿਆ ਸੀ ਤੇ ਜਦੋਂ ਮੈਂ ਮੌਕੇ ਤੇ ਮਤਲਬ ਭੈਣ ਨੂੰ ਵੇਖਿਆ ਨਾ ਮੈਂ, ਤੇ ਉਦੋਂ ਮੇਰੇ ਮਨ ਨਹੀਂ ਮੰਨਿਆ ਆਂਦਾ। ਤੇ ਮੈਂ ਆਂਦਾ ਉਹਨਾਂ ਨੇ ਤੇ ਦੱਸਿਆ ਸੀ ਮੈਨੂੰ ਵੀ ਹੱਸ ਹੱਸ ਗੱਲਾਂ ਕਰਨੀਆਂ ਮੰਨਦਾ।
ਅੱਛਾ।
ਫਿਰ ਮੈਂ ਉਸ ਟਾਈਮ ਤੇ ਮੌਕੇ ਤੇ ਮੈਂ ਜਿੱਦਾਂ ਵਾ ਉਹ ਦੂਰ ਹੀ ਰਹਿ ਕੇ ਖਲੋ ਕੇ ਗੱਲ ਕੀਤੀ, ਮੈਂ ਜ਼ਿਆਦਾ ਨੇੜੇ ਨਹੀਂ ਗਿਆ ਤਾਂ ਕਰਕੇ।
ਹਾਏ, ਇੰਨੇ ਗਿਰੇ ਇਨਸਾਨ, ਇਹੋ ਜੀਆਂ ਗੱਲਾਂ ਇਹਨਾਂ ਦੇ ਦਿਲ ਦੇ ਵਿੱਚ ਗਲਤ ਨੇ।
ਹੋਰ ਕੀ।
ਹਾਏ ਰੱਬਾ, ਇਹਨਾਂ ਨੂੰ ਕਿੱਥੇ ਢੋਈ ਹੋਊਗੀ।
ਉਹ ਤੇ ਗੁਰਮੀਤ ਜੇ ਮੇਰਾ ਦਿਮਾਗ ਪਹਿਲਾਂ ਵਰਗਾ ਹੁੰਦਾ ਨਾ ਤੇ ਫੇਰ ਸਮਝ ਲਾ ਕੋਈ ਨਾ ਕੋਈ ਆਪਣੇ ਘਰ ਚ ਕਾਰਾ ਹੋ ਜਾਣਾ ਸੀ, ਫੇਰ ਨਹੀਂ ਆਪਣਾ ਕੋਈ ਵੀ ਸਿਸਟਮ ਰਹਿਣਾ।
ਪਰ ਜਦੋਂ ਰੱਬ ਚੰਗਾ ਟਾਈਮ ਲਿਆਉਂਦਾ ਨਾ, ਉਦੋਂ ਸਾਰੇ ਰਾਹ ਮਿਲ ਜਾਂਦੇ ਆ।
ਗੱਲ ਤੇ ਉਹੀ ਆਉਂਦੀ ਆ,
ਮਨੀ ਆਪਾਂ ਦੋਵੇਂ ਸੱਚੇ ਆ ਨਾ, ਤੇ ਸਾਡੇ ਨਾਲ ਰੱਬ ਗਲਤ ਹੋਣ ਕਿੱਦਾਂ ਦਊ।
ਹੁਣ ਦੇ ਨਹੀਂ ਸਕਦਾ, ਕਦੀ ਨਹੀਂ ਉਹ ਦੇ ਸਕਦਾ।
ਮੰਮੀ ਜੀ, ਅੱਖ ਲੱਗ ਗਈ ਸੀ?
ਹੂੰ। ਪਤਾ ਨਹੀਂ, ਏਦਾਂ ਹੀ ਆ, ਸਰੀਰ ਢਿੱਲਾ ਜਿਹਾ, ਕਈ ਸੋਚਾਂ ਸੋਚਦੀ ਰਹਿਨੀ ਆ।
ਕਿਹੜੀਆਂ ਸੋਚਾਂ ਸੋਚਦੇ? ਮੈਂ ਤੇ ਆਖਣ ਡਈ ਹਾਂ ਵੀ ਇੱਥੇ ਸੇਕ ਜਿਹਾ ਲੱਗਣ ਲੱਗ ਪਿਆ, ਵਾਖ ਲੋਵੇ ਤੇ ਅੰਦਰ ਪੱਖੇ ਥੱਲੇ ਆ ਜਾਂਦੇ।
ਹਾਏ ਨਹੀਂ, ਹਵਾ ਤਾਂ ਵਗਣ ਡਈ ਆ, ਠੰਡਾ ਹੀ ਆ।
ਹੂੰ।
ਮੈਂ ਗੁਰਮੀਤ ਇਹ ਸੋਚਦੀ ਆ ਵੀ ਚੱਲ ਸ਼ੁਕਰ ਵਾ ਮਨੀ ਵੀ ਕਿਤੇ ਠੀਕ ਹੋਇਆ ਵਾ, ਤੂੰ ਵੀ ਨਾਲੇ ਘਰ ਆ ਗਈ, ਮੈਨੂੰ ਇੰਨਾ ਹੀ ਬੜਾ ਚਾਅ ਵਾ। ਆਪਣੇ ਘਰ ਪੁੱਤ ਆਪਣਾ ਹੀ ਹੁੰਦਾ ਭਾਵੇਂ ਜਿੱਦਾਂ ਮਰਜੀ।
ਮੰਮੀ ਉਹ ਤੇ ਮੰਮੀ ਨਹੀਂ ਸੀ ਠੀਕ ਤੇ ਮੈਨੂੰ 4 ਦਿਨ ਵੱਧ ਲੱਗ ਗਏ, ਨਹੀਂ ਤੇ ਮੰਮੀ ਮੈਂ ਤੇ ਕਦੋਂ ਦੀ ਆ ਜਾਣਾ ਸੀ।
ਨਹੀਂ ਕੋਈ ਗੱਲ ਨਹੀਂ, 4 ਦਿਨ ਵੱਧ ਵੀ ਲੱਗ ਗਏ ਨਾ ਤਾਂ ਕੋਈ ਗੱਲ ਨਹੀਂ, ਚੰਗਾ ਹੋਇਆ ਤੂੰ ਆ ਕੇ। ਪਤਾ ਗੱਲ ਕੀ ਆ ਗੁਰਮੀਤ, ਜਿਹੜਾ ਵਾ ਨਾ ਮਨੀ ਰੋਟੀ ਨਹੀਂ ਖਾਂਦਾ, ਮੈਨੂੰ ਨਹੀਂ ਪਤਾ ਵੀ ਤੇਰੇ ਜਾਣ ਕਰਕੇ ਨਹੀਂ ਖਾਂਦਾ ਕਿ ਚਾਹੇ ਓਦਾਂ ਨਹੀਂ ਖਾਂਦਾ।
ਹਾਂਜੀ।
ਮੈਂ ਵੇਖ ਲਾ ਉਡੀਕਦੀ ਰਹਿਣਾ, ਉਹਨੇ ਬਲਜੀਤ ਨੇ ਵੀ ਉਡੀਕਦੀ ਰਹਿਣਾ ਵੀ ਆਉਂਦਾ ਤੇ ਰੋਟੀ ਦਿੰਦੇ ਤੇ ਫਿਰ ਖਾ ਕੇ ਸੌਂਗਾ। ਆਉਣਾ ਹਨੇਰੇ ਆਉਣਾ ਤੇ ਜੇ ਪੁੱਛਣਾ ਰੋਟੀ ਖਾਧੀ ਹੈ, ਹਾਂ ਮੈਂ ਖਾ ਕੇ ਆਇਆ ਵਾਂ। ਤੇ ਮੈਨੂੰ ਨਹੀਂ ਪਤਾ ਵੀ ਕਾਹਤੋਂ ਨਹੀਂ ਰੋਟੀ ਖਾਂਦਾ। ਹੁਣ ਚੱਲ ਘਰ ਆਈ ਆ, ਰੋਟੀ ਪਾਣੀ ਟਾਈਮ ਨਾਲ ਦੇਗੀ, ਮੇਰਾ ਵੀ ਫਿਕਰ ਲੱਥੂਗਾ।
ਕੋਈ ਨਹੀਂ ਮੰਮੀ ਜੀ, ਹੁਣ ਉਹ ਰੋਟੀ ਖਾਣਗੇ ਵੀ, ਮੈਂ ਫੜਾਉਂਗੀ, ਤੁਹਾਡੇ ਸਾਹਮਣੇ ਹੀ ਖਾਣਗੇ। ਤੇ ਬਾਕੀ ਜਿਹੜੀ ਰੋਟੀ ਨਹੀਂ ਖਾਂਦੇ ਨਾ, ਉਹਦੇ ਵਿੱਚ ਵੀ ਕੋਈ ਰੀਜਨ ਸੀ। ਦੱਸੂਗੀ ਤੁਹਾਨੂੰ ਮੈਂ, ਮੌਕਾ ਆਉਣ ਤੇ ਦੱਸੂ। ਨਾਲੇ ਤੁਹਾਡੇ ਪੁੱਤ ਨੇ ਮੈਨੂੰ ਮਨਾ ਕੀਤਾ ਵਾ ਤੇ ਉਹਨਾਂ ਦੇ ਕਹਿਣ ਤੋਂ ਬਿਨਾਂ ਮੈਂ ਨਹੀਂ ਦੱਸ ਸਕਦੀ ਤੁਹਾਨੂੰ।
ਤੇ ਕਿਹੜੀ ਗੱਲ ਵਾ ਜਿਹੜੀ ਨਹੀਂ ਦੱਸਣੀ ਮੈਨੂੰ?
ਮੰਮੀ, ਮੈਂ ਤੁਹਾਨੂੰ ਅੱਗੇ ਹੀ ਕਿਹਾ ਨਾ ਵੀ ਜਦੋਂ ਆਖਣਗੇ ਮੈਂ ਉਦੋਂ ਹੀ ਦੱਸੂਗੀ।
ਚੱਲ ਕੋਈ ਨਹੀਂ, ਜਦੋਂ ਤੇਰੀ ਮਰਜ਼ੀ ਹੋਊਗੀ ਉਦੋਂ ਦੱਸ ਦੇ।
ਬਾਕੀ ਤੁਸੀਂ ਹੁਣ ਫਿਕਰ ਨਾ ਕਰਿਓ ਵੀ ਗੁਰਮੀਤ ਨੇ ਕੀ ਕਹਿਤਾ, ਮੈਨੂੰ ਕਿਹੜੀ ਗੱਲ ਦੱਸਣੀ ਆ। ਗੱਲ ਮੰਮੀ ਕੋਈ ਏਡੀ ਉਹ ਖਾਸ ਨਹੀਂ ਹੈਗੀ ਤੇ ਹੈਗੀ ਵੀ ਆ, ਪਰ ਜਦੋਂ ਮੈਨੂੰ ਆਖਣਗੇ ਨਾ ਵੀ ਹੁਣ ਆਪਾਂ ਮੰਮੀ ਨਾਲ ਗੱਲ ਕਰਦੇ ਆ, ਮੈਂ ਉਦੋਂ ਦੱਸੂ। ਨਾਲੇ ਤੁਸੀਂ ਉਹਨਾਂ ਲਾਗੇ ਨਾਂ ਨਾ ਲੈ ਦਿਓ ਵੀ ਗੁਰਮੀਤ ਆਂਦੀ ਕੋਈ ਗੱਲ ਦੱਸਣੀ ਆ।
ਮਨੀ ਦਿੰਦੇ ਆ?
ਹਾਂ, ਫਿਰ ਮੰਮੀ ਮੈਨੂੰ ਗੁੱਸੇ ਹੋਣਗੇ।
ਨਹੀਂ ਨਹੀਂ,
ਕੋਈ ਨੀ, ਜਿੱਦਣ ਉਹ ਕਹਿਣਗੇ ਆਪਾਂ ਇਕੱਠੇ ਬਹਿ ਕੇ ਗੱਲ ਕਰਾਂਗੇ ਉਦਣ।
ਚੱਲ ਕੋਈ ਨਹੀਂ, ਜਿੱਦਣ ਤੁਹਾਡਾ ਮਨ ਹੋਊਗਾ ਨਾ ਤੇ ਚੱਲ ਉਦਣ ਹੀ ਗੱਲ ਕਰ ਲਿਓ।
ਹਾਂਜੀ।
ਨਾਲੇ ਗੁਰਮੀਤ ਆਪਣਾ ਹੁਣ ਧਿਆਨ ਰੱਖੀ, ਪੈਸਾ ਧੇਲਾ ਵੀ ਮਨੀ ਨੂੰ ਕਹਿੰਦੇ ਵੀ ਕੋਲ ਰੱਖੇ, ਪਤਾ ਨਹੀਂ ਕਿਹੜੇ ਵੇਲੇ ਲੋੜ ਪੈਣੀ ਹੈ ਕਿਹੜੇ ਵੇਲੇ ਨਹੀਂ ਸਾਨੂੰ, ਤੇ ਫਿਰ ਹੋਸਪਿਟਲ ਵੀ ਜਾਣਾ ਪੈਣਾ ਵਾ। ਤੇ ਜੇ ਆਪਣੇ ਕੋਲ ਪੈਸਾ ਧੇਲਾ ਹੋਊਗਾ, ਆਪਣਾ ਬੰਨ ਬਣਾ ਕੇ ਜਿਹੜਾ ਸਮਾਨ ਵਾ ਤੇ ਰੱਖ ਛੱਡੀ ਪਹਿਲਾਂ।
ਹਾਂਜੀ, ਨਹੀਂ ਮੰਮੀ ਕੋਈ ਨਾ, ਤੁਸੀਂ ਮੈਨੂੰ ਦੱਸ ਦਿਓ ਕਿਹੜੀ ਕਿਹੜੀ ਚੀਜ਼ ਦੀ ਲੋੜ ਹੁੰਦੀ ਆ, ਮੈਂ ਸਾਰੀ ਤਿਆਰੀ ਕਰ ਲੂੰਗੀ। ਤੇ ਪੈਸਾ ਟਕਾ ਤੁਹਾਨੂੰ ਪਤਾ ਹੀ ਆ, ਤੁਹਾਡੇ ਮੁੰਡੇ ਨੇ ਸੰਭਾਲਿਆ ਹੀ ਆ, ਉਹਨਾਂ ਇੰਤਜ਼ਾਮ ਕੀਤਾ ਹੀ ਆ।
ਆਹ ਆਹੋ, ਨਹੀਂ ਹੁਣ ਤੇ ਪੈਸਾ ਹਰ ਵੇਲੇ ਕੋਲ ਚਾਹੀਦਾ ਵਾ, ਪਤਾ ਨਹੀਂ ਕਿਹੜੇ ਵੇਲੇ ਮਾਲਕ ਦੀ ਮਿਹਰ ਹੋ ਜਾਣੀ, ਉਹਨੇ ਦੱਸ ਕੇ ਥੋੜੀ ਮਿਹਰ ਕਰਨੀ ਹੈ।
ਚਾਹੀਦਾ। ਨਾਲੇ ਮੰਮੀ ਹਸਪਤਾਲਾਂ ਦੇ ਤੇ ਮੂੰਹ ਹੀ ਬੜੇ ਵੱਡੇ ਆ।
ਆਹੋ ਉਹ ਤੇ ਗੱਲ ਪੁੱਤ ਹੈ ਵਾ, ਪਰ ਚਲੋ ਕੋਈ ਗੱਲ ਨਹੀਂ, ਕਈ ਇਹਨਾਂ ਧੀਆਂ ਪੁੱਤਾਂ ਨੂੰ ਤਰਸਣ ਡਏ ਆ ਲੋਕੀ, ਤੇ ਚੱਲ ਜੇ ਪੈਸਾ ਲੱਗ ਲਗਾ ਕੇ ਵੀ ਮਿਲ ਜੇ ਧੀ ਪੁੱਤ ਤੇ ਇਹਦੇ ਵਰਗੀ ਕੋਈ ਰੀਸ ਵੀ ਨੀ ਗੀ ਹੈਗੀ।
ਹਾਂਜੀ। ਨਹੀਂ ਨਹੀਂ ਮੰਮੀ ਕੋਈ ਗੱਲ ਨਹੀਂ, ਚਲੋ ਇੰਨਾ ਟਾਈਮ ਹੋ ਗਿਆ, ਆਹ ਦਿਨ ਵੇਂਦਿਆਂ ਨੂੰ ਮਹਾਂ ਦਿਨ ਆਏ ਨੇ।
ਹੋਰ ਕੋਈ ਗੱਲ ਨਹੀਂ, ਮਾਲਕ ਹੁਣ ਚੰਗਾ ਹੀ ਟਾਈਮ ਲਿਆਵੇ।
ਹੋਰ ਕੀ।
ਮੈਂ ਤੇ ਇਹੋ ਹੱਥ ਜੋੜਦੀ ਰਹਿੰਦੀ ਆ ਵੀ ਮਾਲਕਾ ਜਿੱਦਾਂ ਤੂੰ ਅੱਗੇ ਚੰਗਾ ਸਭ ਕੁਛ ਕੀਤਾ, ਹੁਣ ਵੀ ਚੰਗਾ ਹੀ ਕਰਕੇ ਰੱਖੀ, ਤੇ ਉਹ ਗੱਲ ਮੇਰੇ ਘਰ ਖੁਸ਼ੀਆਂ ਆਉਣ ਤੇ ਸਾਰਾ ਪਰਿਵਾਰ ਹੀ ਉਹ ਗੱਲ ਵੀ ਰਚ ਮਿਚ ਜਾਵੇ, ਨਿਆਣੇ ਦੇ ਨਾਲ ਤਾਂ ਸਾਰਿਆਂ ਨੇ ਆਰੇ ਲੱਗ ਜਾਣਾ।
ਕੋਈ ਨੀ ਮੰਮੀ, ਜੇ ਤੁਹਾਡੇ ਢਿੱਡ 'ਚ ਇੰਨੇ ਚਾਅ ਨੇ ਨਾ ਤੇ ਰੱਬ ਪੂਰੇ ਕਰੂਗਾ। ਮੈਨੂੰ ਦੱਸੋ ਹਾਂ ਵੀ ਕੀ ਬਣਾਉਣਾ ਅੱਜ ਆਪਾਂ ਰਾਤ ਨੂੰ?
ਹੋਰ
ਮੈਨੂੰ ਕੋਈ ਸੁੱਝਣ ਨੀ ਡਿਆ, ਤਲੀਆਂ ਜਿਹੀਆਂ ਸਬਜ਼ੀਆਂ ਖਾ ਖਾ ਕੇ ਨਾ ਮਨ ਅੱਕੇ ਪਿਆ ਮੇਰਾ ਵੀ।
ਜਿਹੜੀ ਚੀਜ਼ ਨੂੰ ਤੇਰਾ ਜੀ ਕਰਦਾ ਤੂੰ ਉਹੀ ਬਣਾ ਲਾ।
ਸਮਝ ਹੀ ਨਹੀਂ ਆਉਣ ਡਈ ਮੰਮੀ, ਆ ਗਰਮੀ ਕਰਕੇ ਖਰੇ ਕੋਈ ਖਾਣ ਨੂੰ ਦਿਲ ਹੀ ਨਹੀਂ ਕਰਨ ਡਿਆ।
ਆਹੋ ਗਰਮੀ ਤਾਂ ਓਦਾਂ ਹੈ ਵਾ, ਨਾਲੇ ਨਾ ਗਰਮੀ ਇਸ ਟਾਈਮ ਤੇ ਲੱਗਦੀ ਵੀ ਬੜੀ ਹੁੰਦੀ ਆ, ਮੈਨੂੰ ਪਤਾ ਵਾ ਗਰਮੀ ਤੇ ਉਹ ਗੱਲ ਵੀ ਬਹੁਤ ਜ਼ਿਆਦਾ ਲੱਗਦੀ। ਚੱਲ ਜਿਹੜੀ ਤੇਰੇ ਜੀ ਕਰਦਾ ਨਾ ਚੀਜ਼ ਨੂੰ, ਤੂੰ ਅੱਜ ਉਹੀ ਧਰ ਲਾ, ਉਹੀ ਖਾ ਲਾਂਗੇ, ਨਾਲ ਚੌਲ ਬਣਾ ਲਈ ਥੋੜੇ ਬਹੁਤੇ।
ਚੱਲ ਫਿਰ ਮੰਮੀ ਵੇਸਣ ਦੀ ਕੜੀ ਬਣਾਈ ਆ ਖੱਟੀ ਜੀ ਤੇ ਨਾਲ ਚੌਲ ਬਣਾਉਣੇ ਆ।
ਬਣਾ ਲਾ ਬਣਾ ਲਾ ਬਣਾ ਲਾ, ਚਾਰ ਪਕੌੜੇ ਪਾ ਲਈ, ਸੋਹਣੀ ਲੱਗਦੀ ਕੜੀ ਹਨਾ।
ਠੀਕ ਆ।
ਰਘਬੀਰ ਹੁਣਾਂ ਨੇ ਫਿਰ ਓਦਾਂ ਪਕੌੜਿਆਂ ਤੋਂ ਬਗੈਰ ਖਾਣੀ ਨੀ, ਆਲੂ ਜੇ ਪਾ ਕੇ ਤੇ ਪਕੌੜੇ ਵੀ ਚਾਰ ਪਾ ਲਈ।
ਨਹੀਂ ਨਹੀਂ, ਆਲੂ ਨਹੀਂ ਆਪਾਂ ਪਾਉਣੇ, ਆਪਾਂ ਪਕੌੜੇ ਹੀ ਪਾਵਾਂਗੇ, ਪਿਆਜ਼ ਵੱਧ ਪਾ ਲਾਂਗੇ।
ਆਹੋ ਆਹੋ ਆਹੋ।
ਹਾਂਜੀ।
ਨਾ ਮੇਰੇ ਨਾਲ ਤੇ ਸਿਰ ਖਪਾਈ ਨਹੀਂ ਕਰਨਾ, ਉਹ ਆਪਣਾ ਦਿਮਾਗ ਵੀ ਵਰਤ ਲਿਆ ਕਰ, ਉਹਦਾ ਮਗਰ ਝਾਤੀ ਮਾਰ। ਨੌ ਸਾਲ ਘਿਓ ਖਿਚੜੀ ਹੋਈਆਂ ਵਾ, ਅਸੀਂ ਸਾਰੀ ਜਿਹੜੀ ਕੰਮ ਕਰਦੇ ਨੇ ਬੁਰੇ ਬਣਦੇ ਰਹਿੰਦੇ ਆ। ਤੂੰ ਹੀ ਜਾ ਕੇ ਲਾਗੇ ਵਿਆਹ ਕਰ, ਮੰਮੀ ਨਾਲ ਮਿੱਠੀਆਂ ਫਿੱਕੀਆਂ ਕਰਿਆ ਕਰ।
ਆਹੋ, ਮੰਮੀ ਤੇ ਬਹੁਤ ਮਿੱਠੀਆਂ ਫਿੱਕੀਆਂ ਸੁਣਦੀ ਆ ਮੇਰੀ, ਉਹ ਖਾਣ ਨੂੰ ਪੈਂਦੀ ਖਾਣ ਨੂੰ।
ਜਾ ਕੇ ਵੇਖਾਂ ਤੂੰ ਵੀ, ਪਹਿਲਾਂ ਉਹਨੂੰ ਵੀ ਖਾਣੀ ਪੈਂਦੀ ਸੀ ਨਾ, ਹੁਣ ਉਹਨਾਂ ਦੀ ਇੱਕ ਗੱਲ ਵਾ, ਤੂੰ ਵੀ ਰਲ ਜਾ ਕੇ ਨਾਲ ਉਹਨਾਂ ਦੇ।
ਕੀ ਪਤਾ ਕਿਹੜੀ ਮਿੱਠੀ ਗੋਲੀ ਦਿੰਦੀ ਆ ਉਹ, ਜਿਹੜੀ ਮੇਰੇ ਕੋਲ ਨਹੀਂ ਹੈਗੀ।
ਮੈਂ ਕਿਹਾ ਤੂੰ ਵੀ ਜਾ ਕੇ ਵੇਖ ਤੇ ਸਹੀ, ਲਾ ਕੇ ਬਹਿ ਕੇ ਕਿੱਦਾਂ ਦੀਆਂ ਗੱਲਾਂ ਕਰਦੀ।
ਉਹ ਤੁਸੀਂ ਤੇ ਮੈਨੂੰ ਨਾ ਸਾਰਿਆਂ ਦੀ ਨਜ਼ਰ ਸਾਹਮਣੇ ਬੁਰੀ ਬਣਾ ਛੱਡਿਆ ਵਾ। ਉਹ ਜਿੰਨੀ ਮੈਂ ਚੰਗੀ ਸੀ ਨਾ, ਉਨੀ ਚੰਗੀ ਤੁਸੀਂ ਮੈਨੂੰ ਰਹਿਣ ਨਹੀਂ ਦਿੱਤਾ ਹੈਗਾ। ਉਹ ਦਿਮਾਗ ਤੇ ਪਾ ਪਾ ਕੇ ਜਾਇਦਾਦ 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 ਕਰ ਕਰਕੇ
ਉਹ ਜਾ ਬਾਬਾ, ਸਿਰ ਖਾ ਲਿਆ ਮੇਰਾ ਤੂੰ। ਚੱਜ ਦੀ ਗੱਲ ਵੀ ਤੇਰੇ ਨਾਲ ਕਰ, ਤੂੰ ਸਿਰ ਦੇ ਵਾਲਾਂ ਨੂੰ ਪੈਂਦੀ ਹੈ। ਤੈਨੂੰ ਇੰਨਾ ਹੀ ਕਹਿ ਤਾ ਨਾ ਕਿ ਉੱਥੇ ਚੱਲ ਜਾ, ਤੈਨੂੰ ਗੋਲੀ ਮਾਰਤੀ ਹੈ।
ਉਹ ਮੈਂ ਚਲ ਜਾਂਦੀ ਆ, ਉਹ ਚੁੱਕਣਾ ਜਿਹੜੀ ਪੱਥਰ ਪਾੜ ਦਿੰਦੀ ਆ।
ਪਰ ਜਾ ਫਿਰ। ਚੁੱਕਣਾ ਪੱਥਰ ਪਾੜ ਦਿੰਦੀ ਹੈ।
ਚੁੱਕਣਾ ਹੀ ਦਿੰਦੇ ਰਹਿੰਦੇ ਦਿਨ ਰਾਤ ਬਸ।
ਰਾਤ ਚੁੱਕਣਾ ਚੜੀ ਤੈਨੂੰ ਜਿਹੜੀ ਸਿੱਧੀ ਗੱਲ ਦੱਸੋ ਪੁੱਠੇ ਪਾਸੇ ਜਾਂਦੀ ਹੈ।
ਗੁਰਮੀਤ।
ਹਾਂਜੀ, ਆ ਮੰਮੀ ਮੇਰਾ ਇਰਾਦਾ ਨਹੁੰ ਪਾਲਿਸ਼ ਲਾ ਕੇ ਤੇ ਨਵੀਂ ਲਾਵਾਂ।
ਆਹ ਚੱਲ ਨਵੀਂ ਲਾ ਲਈ।
ਕੀ ਗੱਲਾਂ ਕਰਨ ਡੇ ਤੁਸੀਂ ਇਕੱਲੇ ਇਕੱਲੇ?
ਅੱਧੀ ਉੱਪਰ ਪਤਾ ਨੀ।
ਆਹੋ, ਗੱਲਾਂ ਕਰਨ ਡੀਆਂ, ਖੀਰ ਦੀ ਉਹ ਖਾਣ ਡੀਆਂ। ਆ ਜਾ ਬਹਿ ਜਾ, ਤੂੰ ਵੀ ਖਾ ਲਾ, ਕੋਈ ਨਾ ਹੋਵੇ ਵੀ ਇਹ ਇਕੱਲੀਆਂ ਖਾਣ ਡੀਆਂ।
ਮਾਤਾ, ਤੂੰ ਬੜੀ ਉਖੜੀ ਕਵਾੜੀ ਵਾਂਗੂ ਪੈਣੀ ਆ, ਉਹ ਬੈਠੀ ਲੱਗੇ ਤੇ ਮੈਂ ਵੀ ਬਹਿ ਜੂੰਗੀ ਤੇ ਫਿਰ ਕੀ ਆ?
ਅੱਛਾ, ਅੱਜ ਉਹ ਬਹਿ ਗਈ ਆ ਤੇ ਤੈਨੂੰ ਚੇਤਾ ਆ ਗਿਆ ਬਹਿਣ ਦਾ, ਨਹੀਂ ਤਾਂ ਉਦਾਂ ਤੂੰ ਮੇਰੇ ਲਾਗੋਂ ਦੀ ਪਾਸਾ ਮੋੜ ਕੇ ਲੰਘ ਜਾਨੀ।
ਐਵੇਂ ਮਾਤਾ ਗੱਲਾਂ ਨਾ ਬਣਾਉਂਦੀ ਰਿਹਾ ਕਰ। ਬਸ ਆਹੋ ਗੱਲਾਂ ਨਹੀਂ, ਉਤਨਾ ਤੋਂ ਵਿਦਕਰੇ ਕਰਦੀ ਆਂ, ਮੈਂ ਹਿਸਾਬ ਲਾਇਆ ਵਾ।
ਗੱਲਾਂ ਮੈਂ ਕਾਹਦੀਆਂ ਬਣਾਉਣੀ ਆ? ਅੱਛਾ, ਬਹੁਤ ਮੈਂ ਵਿਤਕਰੇ ਕਰਦੀ, ਤੂੰ ਨਹੀਂ ਕਰਦੀ, ਮੈਂ ਹੀ ਵਿਤਕਰੇ ਕਰਦੀ ਆਂ।
ਗੁਰਮੀਤ, ਤੂੰ ਦੱਸ ਤੇਰੀ ਮੰਮੀ ਦਾ ਕੀ ਹਾਲ ਆ?
ਹਾਂਜੀ ਦੀਦੀ। ਠੀਕ ਆ ਦੀਦੀ, ਵਧੀਆ ਵਾ। ਉਹਨਾਂ ਨੂੰ ਕੀ ਹੋਇਆ? ਉਹ ਵੀ ਠੀਕ ਨੇ।
ਲੈ ਕੂਣਾ ਤਾਂ ਇੱਥੇ ਕਿਸੇ ਨੂੰ ਵੀ ਨਹੀਂ ਆਉਂਦਾ, ਜੇ ਹਾਲ ਚਾਲ ਹੀ ਪੁੱਛਿਆ ਇੱਥੇ ਕਿਹੜਾ ਹੁਣ ਮੈਂ ਮਾੜਾ ਬੋਲਿਆ ਈ ਓ।
ਤੇ ਮੈਂ ਕਿਹੜਾ ਦੀਦੀ ਤੁਹਾਨੂੰ ਗਲਤ ਬੋਲਿਆ ਵਾ? ਮੈਂ ਕਿਹਾ ਉਹਨਾਂ ਨੂੰ ਕੀ ਹੋਇਆ ਏ, ਉਹ ਵੀ ਤੇ ਠੀਕ ਹੀ ਨੇ।
ਤੇ ਹੋਣਾ ਹੀ ਚਾਹੀਦਾ ਵਾ, ਹੁਣ ਤੇ ਖੁਸ਼ ਵਾਂ। ਮੈਂ ਤੇ ਹਾਲ ਚਾਲ ਹੀ ਪੁੱਛਿਆ ਨਾ, ਚੰਗਾ ਹੀ ਪੁੱਛਿਆ ਨਾ, ਤੂੰ ਕਹਿ ਵੀ ਹਾਂ ਠੀਕ ਠਾਕ ਆ, ਬੜੇ ਵਧੀਆ ਵਾ, ਖੁਸ਼ ਨੇ। ਤੂੰ ਤੇ ਹੋਰ ਹੀ ਉਖੜੀ ਕਬਾੜੀ ਵਾਂਗੂ ਦੋਵੇਂ ਜਣੀਆਂ ਪੈਂਦੀਆਂ ਜੇ ਤੁਸੀਂ ਤੇ।
ਪਤਾ ਨਹੀਂ।
ਨਹੀਂ ਚੰਗੀ ਭਲੀ ਤੂੰ ਉਹ ਗੱਲ ਵੀ ਅੰਦਰੋਂ ਠੰਡੇ ਥਾਂ ਆਈ ਆ, ਤੈਨੂੰ ਕੀ ਲੋੜ ਸੀ ਗਰਮੀ ਚ ਆਉਣ ਦੀ? ਅਸੀਂ ਕਿਹੜੇ ਤੇ ਪੱਖੇ ਲੱਗੇ ਜਿੱਥੇ ਬੈਠੇ ਆ।
ਆਹੋ ਪੱਖੇ ਲੱਗੇ, ਤੁਹਾਡਾ ਇਰਾਦਾ ਵਾ ਵੀ ਅੰਦਰ ਜਿੱਬ ਚੱਲ ਗਈਆਂ ਤੇ ਮੈਂ ਸਾਡੀਆਂ ਚੁਗਲੀਆਂ ਉੱਥੇ ਰੁਕ ਜਾਣੀਆਂ, ਚੁਗਲੀਆਂ ਕਰਕੇ ਜਾਂਦੇ ਚੰਗੀ ਤਰ੍ਹਾਂ।
ਆਹੋ, ਅਸੀਂ ਤੇ ਤੇਰੀਆਂ ਚੁਗਲੀਆਂ ਕਰਨ ਦੇ ਹਾਂ, ਤੇ ਹੋਰ ਕੋਈ ਕੰਮ ਹੀ ਨਹੀਂ ਹੈਗਾ। ਅਸੀਂ ਭਾਵੇਂ ਆਪਣੇ ਦੁੱਖ ਸੁੱਖ ਬੋਲਦੀਆਂ ਹੋਈਏ।
ਨਾਲੇ ਦੀਦੀ ਮੈਨੂੰ ਆਦਤ ਹੈ ਨੀ ਕਿਸੇ ਦੀਆਂ ਚੁਗਲੀਆਂ ਕਰਨ ਦੀ। ਮੰਮੀ ਕੋਲ ਹੀ ਚੁਗਲੀਆਂ ਕਰਨੀਆਂ, ਜਿੱਦਾਂ ਦੀ ਨੂੰਹ ਤੁਸੀਂ ਜੇ ਉਦਾਂ ਦੀ ਨੂੰਹ ਮੈਂ ਵਾਂ। ਉਹਨਾਂ ਨੂੰ ਕੀ ਲੋੜ ਹੈ ਇੱਕ ਦੂਜੇ ਦੀ ਚੁਗਲੀ ਕਰਨ ਦੀ?
ਹੋਰ ਘੱਟ ਵੀ ਕੀ ਕਰਨ ਡੀਆਂ ਜੇ, ਦੋਵੇਂ ਜਣੀਆਂ ਬੈਠੀਆਂ ਉਦੋਂ ਦੇ ਚੁੰਝਾ ਚ ਚੁੰਝਾ ਪਾਈਆਂ, ਹੁਣ ਜਦੋਂ ਮੈਂ ਆ ਗਈ ਉਦੋਂ ਤੁਹਾਨੂੰ ਲੜਾਈ ਸੁੱਝ ਗਈ। ਕਿਤੇ ਟਿਕਣ ਦਿੱਤਾ ਮੈਨੂੰ ਤੁਸੀਂ 2 ਮਿੰਟ ਵੀ? ਚੰਗੀ ਤਰ੍ਹਾਂ ਕੁੰਗੇ ਤਾਂ ਮੈਂ ਵੀ ਤੁਹਾਡੇ ਨਾਲ ਬੈਠੀ ਰਹਿ, ਬਹਿਣਾ ਤੁਹਾਡੇ ਲਾਗੇ ਘੜੂਸਾਂ ਮਾਰੀ ਜਾਂਦੀਆਂ ਜੇ, ਉਹ ਕਰੀ ਜਾਓ ਚੁਗਲੀਆਂ।
ਤੇ ਬੈਠੀ ਰਹਿ, ਬੈਠੀ ਰਹਿ। ਹੱਦ ਹੋ ਗਈ ਇਹਦੇ ਵਾਲੀ ਕਿਤੇ। ਨਹੀਂ ਓਦਾਂ ਹੀ ਸਾੜੀ ਗਈ ਆ ਵੇਖ ਕੇ ਵੀ ਇਹ ਕਾਹਨੂੰ ਬੈਠੀਆਂ।
ਚੁਗਲੀਆਂ ਤੇਰੀਆਂ ਕਰ ਲਈਆਂ ਅਸੀਂ, ਸਾਨੂੰ ਭਲਾ ਹੋਰ ਕੋਈ ਕੰਮ ਹੈਗਾ ਵਾ?
ਮੰਮੀ, ਵੇਖ ਲਾ ਕਿਦਾਂ ਦੀਆਂ ਗੱਲਾਂ ਦੀਦੀ ਕਰਕੇ ਗਈ ਆ। ਦੱਸ ਭਲਾ ਇੱਕ ਸੱਸ ਨੂੰਹ ਦੀਆਂ ਦੂਜੀ ਕੋਲ ਚੁਗਲੀਆਂ ਕਰੂਗੀ?
ਨਹੀਂ, ਕਰਦੀ ਰਹਿਣ ਦੇ, ਇਹ ਏਦਾਂ ਹੀ ਕਰਦੀ ਰਹਿੰਦੀ ਆ।
ਆਹ ਭੋਰਾ ਨੀ ਦੀਦੀ ਨੂੰ ਬੋਲਣ ਦਾ ਪਤਾ ਹੈਗਾ ਤੇ ਮੁੜ ਕੇ ਆਂਦੀ ਗੱਲਾਂ ਤੁਸੀਂ ਉਖੜੀਆਂ ਉਖੜੀਆਂ ਕਰਦੀਆਂ ਮੇਰੇ ਨਾਲ।
ਹਾਂ, ਨਹੀਂ, ਓਦਾਂ ਇਹਨੂੰ ਸੜੂ ਸੜੂ ਕਰਨ ਦੀ ਆਦਤ ਪੈ ਗਈ ਆ, ਉਹ ਨਹੀਂ ਰਹੀ ਇਹ।
ਚੱਲ ਚੰਗਾ ਮੰਮੀ, ਬੈਠੋ ਤੁਸੀਂ ਇੱਥੇ, ਮੈਂ ਤੇ ਆਖਣ ਡਈ ਅੰਦਰ ਹੀ ਆ ਜਾਓ, ਠੰਡਾ ਵਾ।
ਚੱਲ ਕੋਈ ਨਹੀਂ, ਤੁਸੀਂ ਜਾਓ ਅੰਦਰ, ਮੈਂ ਇੱਥੇ ਬੈਠੀ ਆ।
ਮੈਂ ਵੀ ਮੰਮੀ ਵੇਖ ਲਾ ਅਲਮਾਰੀ 'ਚ ਆਪਣਾ ਨਾ ਕੱਪੜਾ ਲੀੜਾ ਵੇਖ ਲਾ, ਤੁਹਾਡੀ ਗੱਲ ਸੁਣੋ ਮੈਂ ਵੇਖ ਕੇ ਰੱਖਾਂ।
ਚੱਲ ਵੇਖ ਲਾ, ਸੌ ਜਾਣਾ ਕੋਈ ਆਉਂਦਾ ਜਾਂਦਾ ਬਾਹਰ ਆਵਾਜ਼ ਮਾਰਦਾ, ਉੱਥੇ ਅੰਦਰ ਬੈਠੇ ਬਾਹਰ ਗੇਟ ਵੱਲ ਵੀ ਧਿਆਨ ਨਹੀਂ ਹੋ ਰਹਿੰਦਾ।
ਚਲੋ ਠੀਕ ਆ। ਮੈਂ ਨਾ ਪਹਿਲਾਂ ਬੈਗ 'ਚ ਵੇਖਾਂ ਤੇ ਉਹ 'ਚ ਕੱਪੜਾ ਜੇ ਕੋਈ ਧੋਣ ਵਾਲਾ ਤੇ ਉਹ ਧੋਵਾਂ। ਅੱਛਾ ਦੱਸ, ਜੇ ਜੋੜੇ ਸੀ ਤੇ ਆਪਣੀ ਅਲਮਾਰੀ 'ਚ ਟਕਾ ਦਿੰਦੇ ਕਿ ਮੇਰਿਆਂ ਟੈਚੀਆਂ ਦੇ ਉੱਤੇ ਉਂਤਰਾ ਚਾੜਿਆ ਸੂੜ ਕੱਪੜਿਆਂ ਦਾ, ਕੋਈ ਹਾਲ ਨਹੀਂ ਇਹਨਾਂ ਦਾ। ਹਾਂ ਹਾਏ ਹਾਏ, ਆਹ ਪੇਪਰ ਫੇਰ ਕਿੱਥੋਂ ਆਏ ਆ?